ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਘਰ ਬੈਠੇ ਪਤਾ ਕਰ ਸਕਦੇ ਹੋ ਕਿ ਤੁਹਾਡੇ ਘਰ ਵਿੱਚ ਕੋਈ ਨੈਗੇਟਿਵਿਟੀ, ਭੂਤ ਪ੍ਰੇਤ ਬਾਧਾ ਜਾਂ ਤੁਹਾਡੇ ਘਰ ਦਾ ਔਰਾ ਸਹੀ ਹੈ ਜਾਂ ਗਲਤ ਹੈ, ਜਿਸ ਦੇ ਨਾਲ ਤੁਹਾਨੂੰ ਲਾਈਵ ਅਸੀਂ ਦੱਸਾਂਗੇ, ਮੈਨੂੰ ਵੀ ਪਤਾ ਚੱਲ ਜਾਏਗਾ ਕਿ ਮੇਰੇ ਘਰ ਵਿੱਚ ਨੈਗੇਟਿਵਿਟੀ ਹੈ ਜਾਂ ਨਹੀਂ ਹੈ। ਇਹ ਦੋ ਮਾਚਿਸ ਦੀਆਂ ਤੀਲੀਆਂ ਲੈ ਲੈਣੀਆਂ ਹੈ ਤੇ ਇੱਕ ਗਿਲਾਸ ਪਾਣੀ ਦਾ ਆਪਾਂ ਨੂੰ ਚਾਹੀਦਾ ਹੈ। ਤਾਂ ਸਭ ਤੋਂ ਪਹਿਲੇ ਦੋ ਮਾਚਿਸ ਦੀ ਤੀਲੀਆਂ ਨੂੰ ਆਪਾਂ ਐਨਾਲਾਈਜ਼ ਕਰਾਂਗੇ ਆਪਣੀ ਐਨਰਜੀ ਨਾਲ। ਤਾਂ ਤੁਸੀਂ ਇਸ ਤਰ੍ਹਾਂ ਕਰਨਾ ਹੈ ਮਾਚਿਸ ਦੀ ਦੋਨੋਂ ਤੀਲੀਆਂ ਨੂੰ ਤੇ ਆਪਣੇ ਈਸ਼ਟ, ਜਿਹੜੇ ਵੀ ਗੁਰੂ ਨੂੰ ਤੁਸੀਂ ਮੰਨਦੇ ਹੋ, ਹੇ ਵਾਹਿਗੁਰੂ, ਅੱਲਾ, ਈਸ਼ਵਰ, ਭੋਲੇਨਾਥ, ਕਿ ਜੇ ਮੇਰੇ ਘਰ ਵਿੱਚ ਕੋਈ ਨੈਗੇਟਿਵਿਟੀ, ਭੂਤ ਪ੍ਰੇਤ ਬਾਧਾ ਹੈ ਤਾਂ ਤੁਸੀਂ ਉਸ ਨੂੰ ਦੱਸੋ ਤੇ ਤੁਸੀਂ ਹੀ ਉਸ ਨੂੰ ਦੂਰ ਕਰਨਾ ਹੈ। ਇਸ ਤਰ੍ਹਾਂ ਤੁਸੀਂ ਸਵੇਰੇ, ਦੁਪਹਿਰ, ਸ਼ਾਮੀ ਬੋਲ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਇਸ ਵਿੱਚ ਫੂਕ ਮਾਰਨੀ ਹੈ। ਫੂਕ ਮਾਰਨ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਇਹ ਪਾਣੀ ਦਾ ਗਿਲਾਸ ਹੈ, ਇਹਨੂੰ ਸੁੱਟ ਦੇਣਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਮੇਰੇ ਘਰ ਵਿੱਚ ਨੈਗੇਟਿਵਿਟੀ ਜਾਂ ਭੂਤ ਪ੍ਰੇਤ ਬਾਧਾ ਤਾਂ ਨਹੀਂ ਹੈ, ਪਰ ਔਰਾ ਕਲੀਨ ਨਹੀਂ ਹੈ। ਇਹ ਜੋ ਇਸ ਤਰ੍ਹਾਂ ਜੇ ਆ ਜਾਂਦਾ ਹੈ, ਵੀ ਆਕਾਰ ਦਾ ਆਇਆ ਹੈ, ਤਾਂ ਇਸ ਦਾ ਮਤਲਬ ਹੈ ਕਿ ਘਰ ਵਿੱਚ ਔਰਾ ਨੂੰ ਕਲੀਨ ਕਰਨ ਦੀ ਜ਼ਰੂਰਤ ਹੈ। ਜੇ ਇਸ ਤਰ੍ਹਾਂ, ਜੇ ਪਾਣੀ ਵਿੱਚ ਇਸ ਤਰ੍ਹਾਂ ਗਿਰਦੀਆਂ, ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਵਿੱਚ ਭੂਤ ਪ੍ਰੇਤ ਹੈ, ਬਾਧਾ ਹੈ, ਤੁਹਾਨੂੰ ਉਹ ਸਭ ਦੂਰ ਨੈਗੇਟਿਵਿਟੀ ਕਰਨ ਦੀ ਜ਼ਰੂਰਤ ਹੈ। ਤੇ ਜੇ ਇਸ ਤਰ੍ਹਾਂ ਅਲੱਗ ਗਿਰਦੀਆਂ, ਤਾਂ ਇਸ ਦਾ ਮਤਲਬ ਹੈ ਤੁਹਾਡਾ ਘਰ ਇੱਕਦਮ ਕਲੀਨ ਹੈ, ਕੁਝ ਵੀ ਕਰਵਾਉਣ ਦੀ ਜ਼ਰੂਰਤ ਨਹੀਂ ਹੈ। ਤੇ ਇਹ ਮੈਂ ਤੁਹਾਨੂੰ ਕਰਕੇ ਦਿਖਾ ਦਿੱਤਾ ਹੈ, ਤੁਸੀਂ ਵੀ ਆਪਣੇ ਘਰ ਵਿੱਚ ਟੈਸਟ ਕਰ ਸਕਦੇ ਹੋ। ਜੇ ਤੁਹਾਡੇ ਘਰ ਵਿੱਚ ਭੂਤ ਪ੍ਰੇਤ ਬਾਧਾ ਨੈਗੇਟਿਵਿਟੀ ਹੈ, ਤਾਂ ਮੈਂ ਅਗਲੀ ਵੀਡੀਓ ਵਿੱਚ ਤੁਹਾਨੂੰ ਉਸ ਨੂੰ ਦੂਰ ਕਰਨ ਦੇ ਉਪਾਅ ਵੀ ਦੱਸਾਂਗੀ।